ਜੇ ਵਿਰੋਧ ਕਰੇਗਾ ਤੇ ਪੰਥ ਦੇ ਪ੍ਰਚਾਰਕਾਂ ਦਾ ਵਿਰੋਧ ਕਰੇਗਾ। ਜਿਹੜੇ ਸਿੱਖੀ ਦਾ ਪ੍ਰਚਾਰ ਕਰ ਰਹੇ ਨੇ, ਉਹਨਾਂ ਦਾ ਵਿਰੋਧ ਹੋਏਗਾ, ਦੂਜੇ ਦਾ ਵਿਰੋਧ ਨਹੀਂ ਹੋਏਗਾ। ਦਸਵੇਂ ਪਾਤਸ਼ਾਹ ਨੇ ਕਿਹਾ ਸੀ, ਜੇ ਮੈਨੂੰ ਭੇਜਣਾ ਤੇ ਕਿਸ਼ਨ ਬਿਸ਼ਨ ਕਬੂ ਨਾ ਧਿਆਊਂ, ਜੋ ਬਰ ਚਾਹੂੰ ਸੋ ਤੁਮ ਤੇ ਪਾਊਂ। ਮੈਂ ਕਿਸੇ ਦੀ ਪੂਜਾ ਨਹੀਂ ਕਰਨੀ, ਮੈਂ ਸਿਰਫ ਤੁਹਾਡਾ ਨਾਮ ਲੈਣਾ ਤੇ ਮੈਂ ਧਰਤੀ ਤੇ ਜਾਣ ਨੂੰ ਤਿਆਰ ਹਾਂ। ਸੋ ਇਸ ਕਰਕੇ ਜੋ ਹਮਕੋ ਪਰਮੇਸ਼ਰ ਉਚਰੇ, ਸਭ ਨਰਕ ਕੁੰਡ ਮੇਂ ਪਰੇ। ਮੈਂ ਹੂੰ ਪਰਮ ਪੁਰਖ ਕੋ ਦਾਸਾ, ਦੇਖਣ ਆਇਓ ਜਗਤ ਤਮਾਸਾ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਕਿ ਭਾਈ, ਅਸੀਂ ਉਸ ਪਰਮ ਪੁਰਖ ਪਰਮਾਤਮਾ ਦੇ ਸੇਵਕ ਹਾਂ, ਉਸ ਪਰਮਾਤਮਾ ਦਾ ਨਾਮ ਜਪਾਉਣ ਵਾਸਤੇ ਧਰਤੀ ਤੇ ਆਏ ਹਾਂ। ਅੰਤਲੀ ਪੰਕਤੀ ਚ ਸਾਹਿਬ ਕਿਰਪਾ ਕਰਦੇ ਨੇ, ਦੀਨ ਦੁਆਰੇ ਆਇਓ ਠਾਕਰ, ਸਰਨ ਪਰਿਓ ਸੰਤ ਹਾਰੇ। ਕਹਿਣ ਲੱਗੇ, ਮੈਂ ਸਾਰੇ ਪਾਸੇ ਦੇਖ ਲਏ ਨੇ, ਕਿਤੋਂ ਮੇਰੀ ਝੋਲੀ ਨਹੀਂ ਭਰੀ। ਇਹ ਕਹਿੰਦੇ ਲਈ ਜੀ ਸੰਤ ਹੀ ਹੈ ਨਹੀਂ ਗੇ। ਕਮਾਲ ਦੀ ਗੱਲ ਹੈ, ਜਿਹੜਾ ਬੰਦਾ ਬੰਦਗੀ ਭਜਨ 3 ਵਜੇ 2 ਵਜੇ ਉੱਠ ਕੇ ਨਾਮ ਜਪਦੇ ਨੇ, ਹੋਰ ਸੰਤ ਕੀ ਹੁੰਦੇ ਨੇ? ਤੇ ਗੁਰੂ ਅਰਜਨ ਦੇਵ ਮਹਾਰਾਜ ਨੇ ਕਿਹਾ, ਵੇਖੋ ਧੰਨਾ ਜੱਟ, ਉਹਨੇ ਤਿੰਨ ਚਾਰ ਸੰਤਾਂ ਦੀ ਲਿਸਟ ਬਣਾਈ।